ਮਲਕੀਤ ਸਿੰਘ ਜੀ।
ਅੱਛਾ, ਕਿਹੜੇ ਮਹੱਲੇ 'ਚ ਰਹਿੰਦੇ ਹੋ?
ਫਤਿਹ ਸਿੰਘ ਨਗਰ, ਅ, ਜੁਝਾਰ ਨਗਰ ਦੋ ਨੰਬਰ ਗਲੀ ਜੀ।
ਇਸੇ ਮਹੱਲੇ ਦੇ ਮਤਲਬ ਰਹਿਣ ਵਾਲੇ?
ਹਾਂਜੀ ਹਾਂਜੀ।
ਤੇ ਇੱਕ ਵਾਰਦਾਤ ਹੋਈ ਆ ਸਰਦਾਰ ਜੀ ਦੇ ਜਿਹੜੇ ਘਰ ਦੇ ਜਿਹੜੀ ਗੱਡੀ ਖੜੀ ਸੀ ਘਰ ਦੇ ਬਾਹਰ ਤੇ ਉੱਤੇ ਹਮਲਾ ਹੋਇਆ, ਕੀ ਲੱਗਦਾ ਵੀ ਇਸ ਤੋਂ ਪਹਿਲਾਂ ਵੀ ਕਦੀ ਇਦਾਂ ਦੀ ਕੋਈ ਹੋਇਆ?
ਹਾਂਜੀ ਸਰ, ਪਹਿਲਾਂ ਕਦੇ ਇੱਦਾਂ ਦਾ ਕੁਝ ਕਦੇ ਹੋਇਆ ਨਹੀਂ ਮੁਹੱਲੇ ਦੇ ਵਿੱਚ, ਫਸਟ ਟਾਈਮ ਹੋਇਆ ਇੱਦਾਂ ਦਾ ਵੀ ਰਾਤ ਨੂੰ ਅਚਾਨਕ ਕਿਸੇ ਨੇ ਧਾਵਾ ਬੋਲਿਆ ਕਿਸੇ ਗੱਡੀ ਦੇ ਉੱਤੇ ਅਤੇ ਨੁਕਸਾਨ ਪਹੁੰਚਾਇਆ ਗਿਆ।
ਹੂੰ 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 ਕੀ ਲੱਗਦਾ, ਕੀ ਕਾਰਨ ਕੀ ਹੋ ਸਕਦਾ ਵੀ ਇਹਨਾਂ ਦੇ ਵੱਲੋਂ?
ਕਾਰਨ ਤਾਂ ਜੀ ਹੁਣ ਦੇਖੋ ਰੰਜਿਸ਼ ਰੁੰਜਿਸ਼ ਹੀ ਲੱਗਦੀ ਹੈ ਕੋਈ ਪੁਰਾਣੀ, ਕਿਸੇ ਦੀ ਕੋਈ ਲਾਗ ਡਾਟ ਹੋਏਗੀ ਜਾਂ ਕੋਈ ਪਤਾ ਨਹੀਂ ਅੰਦਰੂਨੀ ਕੀ ਗੱਲ ਹੈ, ਕਿਸੇ ਦੇ ਦਿਲ 'ਚ ਕੀ ਹੈ ਤਾਂ ਹੁਣ ਕੁਛ ਪਤਾ ਲੱਗੇਗਾ ਨਹੀਂ।
ਹੂੰ ਕੀ ਕਹਿ ਸਕਦੇ ਵੀ ਇਸ ਏਰੀਏ ਦੇ ਵਿੱਚ ਲਾਈਨ ਐਂਡ ਆਰਡਰ ਦੀ ਜਿਹੜੀ ਕਮੀ ਆ?
ਥੋੜ੍ਹੀ ਜਿਹੀ ਕਮੀ ਮਹਿਸੂਸ ਕੀਤੀ ਗਈ ਹੈ ਜੀ। ਦੇਖੋ, ਜੇ ਇੱਦਾਂ ਦੇ ਲਾਅ ਐਂਡ ਆਰਡਰ ਹੋਇਆ ਹੋਵੇ ਤਾਂ ਕੋਈ ਇੱਦਾਂ ਦੀ ਵਾਰਦਾਤ ਨਾ ਹੋਵੇ।
ਹੂੰ ਤੇ ਪੁਲਿਸ ਦੀ ਕੋਈ ਗਸ਼ਤ ਹੈਗੀ ਇਸ ਏਰੀਏ ਦੇ ਵਿੱਚ?
ਪੁਲਿਸ ਦੀ ਗਸ਼ਤ ਬਾਰ-ਬਾਰ ਏਰੀਏ 'ਤੇ ਹੁੰਦੀ ਹੈ ਜੀ, ਮੇਨ ਰੋਡ ਦੇ ਅੰਦਰ ਗਲੀ 'ਚ ਤਾਂ ਕਿਸੇ ਦੇ ਨਹੀਂ ਹੁੰਦੀ।
ਤੇ ਹੁਣ ਅੱਜ ਤਿੰਨ ਦਿਨ ਹੋ ਗਏ ਆ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਅਸੀਂ ਇਹੀ ਕਹਿੰਦੇ ਜੀ ਪ੍ਰਸ਼ਾਸਨ ਨੂੰ ਵੀ ਸਾਡਾ ਕੋਈ ਸੁਣਵਾਈ ਕੀਤੀ ਜਾਵੇ, ਕਿ ਜੋ ਬਣਦਾ ਇਨਸਾਫ ਆ ਦਵਾਇਆ ਜਾਵੇ।
ਹੂੰ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਭਾਜੀ, ਕਿਹੜਾ ਏਰੀਆ ਪੈਂਦਾ?
ਜੁਝਾਰ ਨਗਰ, ਗਲੀ ਨੰਬਰ ਦੋ।
ਭਾਜੀ, ਕੀ ਗੱਲ ਕੀ ਹੋਈ ਆ? ਤੁਸੀਂ ਇੱਕ ਦੱਸਦੇ ਪਏ ਹੋ ਸੀਸੀਟੀਵੀ ਆ ਵੀ ਜਿਹਦੇ ਵਿੱਚ ਤੁਹਾਡੇ ਜਿਹੜੇ ਗੱਡੀ ਦੇ ਸ਼ੀਸ਼ੇ ਭੰਨੇ।
ਗੱਲ ਇੱਦਾਂ ਹੋਈ, ਮੈਂ ਉਸ ਦਿਨ ਬਾਹਰ ਗਿਆ ਹੋਇਆ ਸੀਗਾ। ਮੈਂ ਰਾਤ ਨੂੰ ਨੌ ਦਸ ਵਜੇ ਦੇ ਕਰੀਬ ਆਇਆ ਵਾਂ।
ਹੂੰ
ਆ ਕੇ ਰਾਤ ਨੂੰ ਬਾ ਬਾਰਾਂ ਵੱਜ ਕੇ ਸਤਵੰਜਾ ਮਿੰਟ ਦਾ ਟਾਈਮ ਸੀਗਾ ਜੇ ਇੱਕ ਯਕਦਮ ਸ਼ੋਰ ਸ਼ਰਾਬਾ ਹੋਇਆ।
ਹੂੰ ਅੱਛਾ।
ਜਦੋਂ ਕੈਮਰੇ ਦੇਖੇ ਤਾਂ ਤਿੰਨ ਜਣੇ ਮੋਟਰਸਾਈਕਲ 'ਤੇ ਆਏ।
ਹੂੰ
ਆ ਕੇ ਮੋਟਰਸਾਈਕਲ ਗਲੀ ਦੇ ਵਿੱਚ ਲਗਾਇਆ ਇਹਨਾਂ ਨੇ। ਗਲੀ ਦੇ ਵਿੱਚ ਲਗਾ ਕੇ ਮੋਟਰਸਾਈਕਲ, ਇੱਕ ਪੈ ਇੱਕ ਸਰਦਾਰ ਪੈਦਲ ਆਇਆ ਮੁੰਡਾ, ਉਹਨੇ ਆ ਕੇ ਸਿੱਧੇ ਅਟੈਕ ਕੀਤਾ ਗੱਡੀ 'ਤੇ, ਦਾਤ ਮਾਰੇ, ਲਿਆ ਕੇ ਸ਼ੀਸ਼ੇ ਵਗੈਰਾ ਭੰਨੇ।
ਹੂੰ ਅੱਛਾ ਜੀ। ਅੱਛਾ, ਕੀ ਲੱਗਦਾ ਕੀ ਹੈ ਵੀ ਇਹ ਕੋਈ ਰੰਜਿਸ਼ ਵਗੈਰਾ ਸੀਗੀ?
ਇਹ ਰੰਜਿਸ਼ ਕੱਢੀ ਗਈ ਹੈ ਜੀ।
ਰੰਜਿਸ਼। ਅੱਛਾ, ਕੀ ਲੱਗਦਾ ਕਿਹਦੇ ਵੱਲੋਂ ਕੀਤਾ ਗਿਆ, ਕੀ ਗੱਲਬਾਤ ਹੈਗੀ ਹੈ?
ਇਹ ਕਿਸੇ ਨੇ ਕਹਿ ਕੇ, ਦੇਖੋ ਮੇਰੀ ਲਾਗ ਡਾਟ ਚੱਲ ਰਹੀ ਸੀ ਮੁਹੱਲਿਆਂ 'ਚ, ਜਿਹਦਾ ਪਲਾਟ ਸੀਗਾ ਸਾਹਮਣੇ, ਉਹਨੇ ਦੋ ਤਿੰਨ ਵਾਰੀ ਧਮਕੀਆਂ ਵੀ ਦਿੱਤੀਆਂ, ਗੱਡੀ ਲਗਾਇਆ ਤੇਰੀ ਗੱਡੀ ਤੜਵਾਵਾਂਗੇ।
ਹਾਂਜੀ ਹਾਂਜੀ। ਹੂੰ ਅੱਛਾ।
ਇਹ ਰੰਜਿਸ਼ ਉਹਦੀ ਆ, ਹੋਰ ਕਿਸੇ ਨਾਲ ਆਪਣੀ ਲਾਗ ਡਾਟ ਹੈ ਨਹੀਂ ਗੀ।
ਕਿੰਨੀ ਤਰੀਕ ਦਾ ਇਹ ਮਾਮਲਾ ਹੈਗਾ?
ਇਹ ਨੌ ਤਰੀਕ ਰਾਤ ਦਾ।
ਤੇ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਫਿਰ ਰਾਤ ਨੂੰ?
ਇਤਲਾਹ ਕੀਤੀ ਆ ਜੀ, ਦੋ ਤਿੰਨ ਵਾਰੀ ਫੋਨ ਵੀ ਕੀਤੇ ਆ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਅੱਛਾ ਜੀ, ਤੇ ਕਿਹਨੂੰ ਤੁਸੀਂ ਦਰਖਾਸਤ ਲਿਖਾਈ ਇਸ ਬਾਰੇ ਦੇ ਵਿੱਚ?
ਅੱਜ ਵੀ ਗਏ ਹੈਗੇ ਆ ਚੌਂਕੀ ਅਤੇ ਉਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ ਹੋਇਆ ਹੈਗਾ।
ਕਿੰਨੀ ਤਾਰੀਖ ਨੂੰ ਹੋਇਆ ਸੀ ਮਾਮਲਾ ਤੇ ਅੱਜ ਕਿੰਨੇ ਦਿਨ ਹੋ ਗਏ?
ਅੱਜ ਤਿੰਨ ਦਿਨ ਹੋ ਗਏ ਜੀ।
ਅੱਛਾ, ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਵੱਲੋਂ?
ਕੋਈ ਕਾਰਵਾਈ ਨਹੀਂ ਹੋਈ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਜੋ ਵੀ ਆਈ, ਸਾਡਾ ਹਰਜਾਨਾ ਗੱਡੀ ਦਾ ਜਿਹੜਾ ਅਸੀਂ ਉਹ ਲਵਾਂਗੇ। ਕੱਲ੍ਹ ਨੂੰ ਸਾਨੂੰ ਜਾਣ ਆ ਜੇ ਗੱਡੀ 'ਤੇ ਹਮਲਾ ਕੀਤਾ, ਕੱਲ੍ਹ ਨੂੰ ਸਾਡੇ 'ਤੇ ਵੀ ਕਰਾਊਗਾ ਉਹ।
ਤਾਂ ਹੋਰ ਵੀ ਗੱਡੀਆਂ ਖੜੀਆਂ ਨੇ ਮਹੱਲੇ ਦੇ ਵਿੱਚ।
ਹੋਰ ਵੀ ਗੱਡੀਆਂ ਖੜ੍ਹੀਆਂ, ਹੋਰ ਕਿਸੇ ਨੂੰ ਹੱਥ ਨਹੀਂ ਲਾਇਆ, ਮੇਰੀ ਗੱਡੀ ਨੂੰ ਕਿਉਂ ਹੱਥ ਲਗਾਇਆ ਆ ਕੇ?
ਮਤਲਬ ਕਹਿ ਦਈਏ ਵੀ ਸਿੱਧਾ ਟਾਰਗੇਟ ਤੁਸੀਂ ਸੀਗੇ, ਤੁਹਾਡੀ ਗੱਡੀ ਟਾਰਗੇਟ ਸੀਗੀ।
ਸਿੱਧਾ ਟਾਰਗੇਟ, ਸਿੱਧਾ ਸਿੱਧਾ ਟਾਰਗੇਟ ਗੱਡੀ ਸੀਗੀ ਜੀ।
ਹੂੰ ਤੇ ਜਿਹੜੇ ਅ, ਨੌਜਵਾਨ ਹੈ ਕੋਈ, ਉਹਨਾਂ ਚੋਂ ਕੋਈ ਕਿਸੇ ਦੀ ਪਛਾਣ ਹੋਈ ਹੈ? ਕਿਉਂਕਿ ਘੱਟ ਉਮਰ ਦੇ ਨੌਜਵਾਨ ਲੱਗ ਰਿਹਾ ਸੀ ਜਿਹਦੇ ਵੱਲੋਂ ਭੰਨਿਆ ਗਿਆ ਹੋਇਆ।
ਨਹੀਂ, ਕਿਸੇ ਦੀ ਨਹੀਂ ਸਰ, ਕਿਸੇ ਦੀ ਕੋਈ ਪਛਾਣ ਨਹੀਂ ਹੋਈ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
Sir, S H O Shimlapuri ਗੱਲ ਕਰ ਰਹੇ ਹੋ ਜੀ?
ਬੋਲ ਰਿਹਾ ਜੀ, ਬੋਲ ਰਿਹਾ।
ਹਾਂਜੀ।
ਬੋਲ ਰਿਹਾ ਬ੍ਰਦਰ।
ਸਰ, ਪੱਤਰਕਾਰ ਗੱਲ ਕਰ ਰਿਹਾ ਜੀ। ਸਰ, ਇੱਕ ਨਾ ਜਗਤ ਅਪ- ਇੱਧਰ ਆਪਣਾ ਉਹ ਕਿਹੜਾ ਸੀ, ਉਹ ਕਿਹੜਾ ਪੈਂਦਾ ਸੀ ਜੁਝਾਰ ਨਗਰ ਦੇ ਵਿੱਚ ਨਾ ਸਰ ਇੱਕ ਗੱਡੀ ਭੰਨ ਕੇ ਚਲੇ ਗਏ ਰਾਤ ਨੂੰ ਨੌ ਤਾਰੀਖ ਨੂੰ।
ਹੂੰ ਜੀ।
ਅਤੇ ਸਰ ਉਸ ਮਾਮਲੇ ਦੇ ਵਿੱਚ ਆਪਾਂ ਗੱਲ ਕਰਨੀ ਸੀਗੀ ਵੀ ਕੀ ਕਾਰਵਾਈ ਕੀਤੀ ਗਈ ਹੈ ਹਜੇ ਤੱਕ।
ਉਹਨਾਂ ਨੇ ਕੰਪਲੇਂਟ ਦੇ ਦਿੱਤੀ ਆ, ਉਹ ਇਹ ਕੋਈ ਪਾਰਕਿੰਗ ਗੱਡੀ ਖੜ੍ਹਾਉਣ ਨੂੰ ਲੈ ਕੇ ਆਂਢ ਗੁਆਂਢ 'ਚ ਰੌਲਾ ਸੀਗਾ ਅਤੇ ਵੈਰੀਫਾਈ ਕਰ ਰਹੇ ਹਾਂ ਮੈਟਰ।
ਹਾਂਜੀ ਹਾਂਜੀ। ਹਾਂ ਸਰ, ਲੇਕਿਨ ਪਰਿਵਾਰ ਕਹਿ ਰਿਹਾ ਸੀ, ਕਹਿੰਦੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ ਅਤੇ ਕੱਲ੍ਹ ਦਾ ਟਾਈਮ ਦੇ ਦਿੱਤਾ ਹਜੇ ਵੀ ਤੁਹਾਡੇ ਵੱਲੋਂ।
ਕਿਹਨੇ ਕੁ ਦਿੱਤਾ ਕੱਲ੍ਹ ਦਾ ਟਾਈਮ?
ਸਰ ਇੰਚਾਰਜ ਸਾਹਿਬ ਜਿਹੜੇ
ਤੁਸੀਂ ਇੰਚਾਰਜ ਸਾਹਿਬ ਨਾਲ ਗੱਲ ਕਰ ਲਓ, ਕੋਈ ਗੱਲ ਨਹੀਂ।
ਬਸੰਤ ਪਾਰਕ ਬਸੰਤ ਪਾਰਕ। ਨਹੀਂ, ਉਹਨਾਂ ਨਾਲ ਤਾਂ ਗੱਲ ਹੋਈ ਆ, ਉਹ ਕਹਿੰਦੇ ਵੀ ਅਸੀਂ ਕੱਲ੍ਹ ਦਾ ਟਾਈਮ ਹੀ ਦਿੱਤਾ ਵਾ ਅਤੇ ਅਫੀਸ਼ੀਅਲ ਬਾਈਟ ਦਿੰਦੇ ਨਹੀਂ ਸੀਗੇ ਜਾਂ ਤਾਂ ਤੁਸੀਂ।
ਦੋਨਾਂ ਪਾਰਟੀਆਂ ਨੂੰ ਬੁਲਾ ਲੈਂਦੇ ਹਾਂ ਬਾਈ ਜੀ, ਬੁਲਾ ਲੈਂਦੇ ਹਾਂ ਦੋਨਾਂ ਪਾਰਟੀਆਂ ਨੂੰ, ਕੋਈ ਠੀਕ ਹੈ, ਹਾਂ, ਓਕੇ।
ਠੀਕ ਹੈ ਜੀ, ਧੰਨਵਾਦ ਸਰ। ਓਕੇ।